ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਬਹੁਤ ਹੀ ਅਹਿਮ ਜਾਣਕਾਰੀ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਮਨਰੇਗਾ ਦੀ ਸਕੀਮ ਪੰਜਾਬ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜੀ ਹੈ ਉਹ ਚੱਲਦੀ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਵੇਲੇ 'ਚ ਲਿਆਂਦੀ ਗਈ ਇਹ ਸਕੀਮ ਬਹੁਤ ਹੀ ਵਧੀਆ ਗਰੀਬ ਤਬਕੇ ਦੇ ਲਈ ਰਹੀ, ਜਿਹਦੇ 'ਚ ਬਹੁਤ ਸਾਰੇ ਗਰੀਬ ਮਜ਼ਦੂਰ ਜਿਹੜੇ ਆ ਉਹ ਇਹਦੇ ਵਿੱਚ ਕੰਮ ਕਰਕੇ ਆਪਣੀ ਰੋਜੀ ਰੋਟੀ ਚਲਾਉਂਦੇ ਤੇ ਵਧੀਆ ਤਰੀਕੇ ਦੇ ਨਾਲ ਜਿਨ੍ਹਾਂ ਦੇ ਪਰਿਵਾਰਾਂ ਨੂੰ ਰੋਜੀ ਰੋਟੀ ਮਿਲਦੀ। ਇੱਥੋਂ ਤੱਕ ਕਿ ਮਨਰੇਗਾ ਇੱਕ ਐਸੀ ਸਕੀਮ ਸੀ ਜਿਹਦੇ ਵਿੱਚ ਜਿਹੜਾ ਆ ਪਰਿਵਾਰ ਦਾ ਇੱਕ ਦੋ ਜੀ ਜਿਹੜਾ ਆ ਕੰਮ ਕਰਨ ਦੇ ਲਈ ਜ਼ਰੂਰ ਚੁਣਿਆ ਜਾਂਦਾ ਸੀ, ਜਿਹੜੇ ਕਿ ਮਜ਼ਦੂਰ ਲੈਵਲ ਤੇ ਕੰਮ ਕਰਦੇ ਸੀ। ਉਹਦੇ ਉਪਰੰਤ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਜਿਹੜਾ ਆ ਇੱਕ ਦੋ ਜੀ ਕੰਮ ਕਰਦਾ ਸੀ, ਉਹਦੇ ਮੁਤਾਬਕ ਜੇਕਰ ਇੱਕ ਜੀ ਬਿਮਾਰ ਵੀ ਹੈ ਤੇ ਉਹਦੀ ਜਗ੍ਹਾ ਤੇ ਦੂਸਰਾ ਜੀ ਵੀ ਜਾ ਕੇ ਜਿਹੜਾ ਆ ਉਹ ਕੰਮ ਕਰ ਸਕਦਾ ਸੀ, ਤਾਂ ਕਿ ਉਸ ਦੀ ਦਿਹਾੜੀ ਨਾ ਟੁੱਟੇ ਤੇ ਕੰਮ ਜਿਹੜਾ ਆ ਚੱਲਦਾ ਰਹੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਥਾਵਾਂ ਦੇ ਉੱਤੇ ਮਨਰੇਗਾ ਦੇ ਵਿੱਚ ਜਿਹੜਾ ਆ ਔਰਤਾਂ ਵੀ ਕੰਮ ਕਰਦੀਆਂ ਦੇਖੀਆਂ, ਚਾਹੇ ਉਹ ਆਪਣੇ ਪਤੀ ਦੇ ਜਗ੍ਹਾ ਜਾਂਦੀਆਂ ਸੀ, ਚਾਹੇ ਉਹ ਆਪਣੇ ਪੁੱਤਰ ਦੀ ਜਗ੍ਹਾ ਜਾਂਦੀਆਂ ਸੀ, ਚਾਹੇ ਉਹ ਆਪਣੇ ਸਹੁਰਾ ਪਰਿਵਾਰ ਜਾਂ ਆਪਣੇ ਪਿਓ ਦੀ ਜਗ੍ਹਾ ਜਾਂਦੀਆਂ ਸੀ, ਪਰ ਔਰਤਾਂ ਵੀ ਕੰਮ ਕਰਕੇ ਜਿਹੜਾ ਆ ਆਪਣੇ ਘਰ ਦੇ ਵਿੱਚ ਵਧੀਆ ਰੋਜੀ ਰੋਟੀ ਲਈ ਜਿਹੜਾ ਆ ਉਹ ਕੰਮ ਕਰਦੀਆਂ ਸੀ। ਮਨਰੇਗਾ ਦੇ ਵਿੱਚ ਬਹੁਤ ਸਾਰੇ ਗਰੀਬ ਤਬਕੇ ਮਜ਼ਦੂਰ ਜਿਹੜੇ ਨੇ ਉਹ ਕੰਮ ਕਰਕੇ ਆਪਣੀ ਰੋਜੀ ਰੋਟੀ ਚਲਾਉਂਦੇ ਸੀ। ਪਰ ਹੁਣ ਜਿਹੜਾ ਆ ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਹੜਕੰਪ ਮੱਚਿਆ ਹੋਇਆ ਆ, ਜਿਹਨੂੰ ਉਹ ਕਿਹਾ ਜਾ ਰਿਹਾ ਕਿ ਮਨਰੇਗਾ ਸਕੀਮ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਬੰਦ ਹੋ ਜਾਵੇਗੀ। ਬੰਦ ਹੋ ਕਿੱਦਾਂ ਜਾਵੇਗੀ, ਉਹਦੇ ਤੇ ਵੀ ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਭਾਜਪਾ ਦੀ ਸਰਕਾਰ ਜੋ ਕਿ ਸੈਂਟਰ ਦੇ ਵਿੱਚ ਹੈ, ਤੇ ਸੈਂਟਰ ਸਰਕਾਰ ਨੇ ਜਿਹੜਾ ਆ ਉਹ ਕੁਝ ਐਸੇ ਕੰਮ ਕਰ ਦਿੱਤੇ ਜਿਹਦੇ ਚ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਮਨਰੇਗਾ ਦਾ ਜਿਹੜਾ ਆ ਉਹ ਕੁਝ ਨਾਂ ਚੇਂਜ ਕਰਨ ਦੀਆਂ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ ਮਨਰੇਗਾ ਦਾ ਨਾਂ ਜਿਹੜਾ ਆ ਉਹ ਚੇਂਜ ਕੀਤਾ ਜਾ ਰਿਹਾ, ਬਦਲਿਆ ਜਾ ਰਿਹਾ ਆ। ਕਿਉਂ ਬਦਲਿਆ ਜਾ ਰਿਹਾ ਆ, ਕਿਸ ਲਈ ਬਦਲਿਆ ਜਾ ਰਿਹਾ ਆ ਤੇ ਉਹਦੇ ਬੈਨੀਫਿਟਸ ਕੀ ਨੇ, ਇਹਦੇ ਬਾਰੇ ਨਾ ਤਾਂ ਸਾਨੂੰ ਪਤਾ ਆ, ਨਾ ਇਹਦੀ ਕੋਈ ਜਾਣਕਾਰੀ ਆਈ ਹੈ ਤੇ ਇਹਦੇ ਤੇ ਅਸੀਂ ਕੁਝ ਕਹਿ ਵੀ ਨਹੀਂ ਸਕਦੇ। ਕਿਸੇ ਤਰ੍ਹਾਂ ਦੀ ਕੋਈ ਵੀ ਟਿੱਪਣੀ ਕਰਨੀ ਨਹੀਂ ਚਾਹੀਦੀ ਕਿਉਂ ਨਾਂ ਚੇਂਜ ਕੀਤਾ ਗਿਆ। ਮਨਰੇਗਾ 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 ਜਿਹੜਾ ਆ ਬਹੁਤ ਜ਼ਿਆਦਾ ਚੱਲਦਾ ਸੀ, ਉਹਨੂੰ ਖਤਮ ਕਰਕੇ ਜਿਹੜਾ ਆ ਨਾਂ ਵੀ ਚੇਂਜ ਕਰ ਦਿੱਤਾ ਗਿਆ ਤੇ ਦੂਸਰੇ ਪਾਸੇ ਜਿਹੜਾ ਆ ਉਹ ਸੈਂਟਰ ਸਰਕਾਰਾਂ ਦੇ ਉੱਤੇ ਇਸ ਸਕੀਮ ਦਾ ਬੋਝ ਵੀ ਪਾਇਆ ਜਾ ਰਿਹਾ ਆ। ਹਾਲਾਂਕਿ ਬੋਝ ਕਿਸ ਤਰ੍ਹਾਂ ਦਾ ਪਵੇਗਾ, ਕਿੰਨਾ ਪਵੇਗਾ, ਉਹਦੇ ਤੇ ਵੀ ਇਹੀ ਕੁਝ ਜ਼ਿਆਦਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਨਹੀਂ ਕਰਾਂਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਜਾਣਾ ਤੇ ਕੀ ਕਰ ਦੇਣਾ ਸਰਕਾਰਾਂ ਨੇ, ਕੁਝ ਕਿਹਾ ਨਹੀਂ ਜਾ ਸਕਦਾ। ਪਰ ਸਟੇਟ ਦੇ ਵਿੱਚ ਜਿਹੜੀਆਂ ਨੇ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਭਾਜਪਾ ਤੋਂ ਇਲਾਵਾ ਸਾਰੀਆਂ ਹੀ ਇਕੱਠੀਆਂ ਹੋ ਕੇ ਉਹ ਇਸ ਦੇ ਖਿਲਾਫ ਵਿਰੋਧ ਕਰਦੀਆਂ ਨਜ਼ਰ ਆਈਆਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਜੋ ਕਿ ਪ੍ਰੈਜ਼ੈਂਟ ਟਾਈਮ ਦੇ ਵਿੱਚ ਪੰਜਾਬ ਸਰਕਾਰ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਇਸ ਸਰਕਾਰ ਨੂੰ ਲੀਡ ਕਰਦੇ ਪਏ ਨੇ ਤੇ ਇਸ ਸਰਕਾਰ ਨੂੰ ਲੀਡ ਕਰਦੇ ਕਰਦੇ ਉਹਨਾਂ ਨੇ ਵੀ ਜਿਹੜਾ ਆ ਇਸ ਦੇ ਉੱਤੇ ਇਤਰਾਜ਼ ਜਤਾਇਆ। ਉਹਨਾਂ ਦਾ ਵੀ ਬਿਆਨ ਜਿਹੜਾ ਆ ਉਹ ਸਾਹਮਣੇ ਆਉਂਦਾ ਆ ਕਿ ਮਨਰੇਗਾ ਸਕੀਮ ਦੇ ਉੱਤੇ ਜਿਹੜਾ ਐਡਾ ਵੱਡਾ ਜਿਹੜੀ ਗੱਲਬਾਤ ਕਰ ਦਿੱਤੀ ਗਈ ਹੈ ਸੈਂਟਰ ਸਰਕਾਰ ਵੱਲੋਂ, ਨਹੀਂ ਕਰਨੀ ਚਾਹੀਦੀ ਸੀ। ਇਸ ਤਰੀਕੇ ਦੇ ਨਾਲ ਬਹੁਤ ਸਾਰੇ ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਈ ਜਾਏਗੀ। ਦੂਸਰੇ ਪਾਸੇ ਇਸ ਸਕੀਮ ਨੂੰ ਲਿਆਉਣ ਵਾਲੀ ਕਾਂਗਰਸ ਸਰਕਾਰ ਜੋ ਕਿ ਉਹ ਵੀ ਉਹਦੇ ਵੀ ਕਈਆਂ ਥਾਵਾਂ ਤੇ ਉੱਤੇ ਜਿਹੜੇ ਆ ਉਹ ਦੇਖੇ ਗਏ, ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਜਿਹੜਾ ਆ ਉਹ ਬੀਜੇਪੀ ਸਰਕਾਰ ਦਾ ਜਿਹੜਾ ਆ ਪੁਤਲਾ ਫੂਕ ਕੇ ਪ੍ਰਦਰਸ਼ਨ ਵੀ ਕੀਤਾ ਗਿਆ ਮਨਰੇਗਾ ਸਕੀਮ ਨੂੰ ਲੈ ਕੇ। ਉਹ ਵੀਡੀਓ ਅਸੀਂ ਪਹਿਲਾਂ ਜਿਹੜੀ ਅਪਲੋਡ ਕਰ ਚੁੱਕੇ ਆ। ਉਸੇ ਦੇ ਉੱਤੇ ਜਿਹੜਾ ਆ ਐਮਐਲਏ ਗੁਰਦਾਸਪੁਰ ਬਰਿੰਦਰਮੀਤ ਸਿੰਘ ਪਾੜਾ ਹੋਣਾ ਦਾ ਵੀ ਬਿਆਨ ਆ ਜਾਂਦਾ ਆ। ਉਹ ਵੀ ਕਹਿੰਦੇ ਨੇ ਕਿ ਇਸ ਤਰੀਕੇ ਦੇ ਨਾਲ ਗਰੀਬ ਤਬਕਿਆਂ ਨੂੰ ਜਿਹੜਾ ਆ ਮਾਰਿਆ ਜਾਏਗਾ, ਉਹਨਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹਣ ਵਾਲੀ ਗੱਲ ਆ। ਸਾਰੀ ਜਾਣਕਾਰੀ ਜਿਹੜੀ ਹੈ ਉਹ ਬਰਿੰਦਰਮੀਤ ਸਿੰਘ ਪਾੜਾ ਹੋਣਾ ਨੇ ਸਾਂਝੀ ਕੀਤੀ ਹੈ। ਆਓ ਸੁਣ ਲੈਂਦੇ ਆ ਤੇ ਫਿਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕੀ ਕਹਿਣਾ ਚਾਹੋਗੇ ਮਨਰੇਗਾ ਦੇ ਹੱਕ ਦੇ ਵਿੱਚ, ਕਿਉਂ ਹੋ ਰਿਹਾ ਤੇ ਕਿੱਦਾਂ ਹੋ ਰਿਹਾ। ਇਹਦੇ ਤੇ ਫਿਲਹਾਲ ਕੁਝ ਜ਼ਿਆਦਾ ਨਹੀਂ ਕਹਿ ਸਕਦੇ। ਹਾਂ, ਬਰਿੰਦਰਮੀਤ ਸਿੰਘ ਪਾੜਾ ਹੋਣਾ ਨੇ ਜਿਹੜੀ ਉਹ ਜਾਣਕਾਰੀ ਕਾਫੀ ਖੂਬ ਵਧੀਆ ਤਰੀਕੇ ਨਾਲ ਦਿੱਤੀ ਤੇ ਆਓ ਸੁਣ ਲੈਂਦੇ ਆ।
ਦੇਖੋ, ਸੈਂਟਰ ਸਰਕਾਰ ਜਿਹੜੀ ਭਾਜਪਾ ਦੀ ਆ, ਇਹ ਲਗਾਤਾਰ ਸੂਬਿਆਂ ਦੇ ਨਾਲ ਵਿਤਕਰਾ ਵੀ ਕਰ ਰਹੀ ਆ ਤੇ ਗਰੀਬਾਂ ਦਾ ਸ਼ੋਸ਼ਣ ਕਰ ਰਹੀ ਆ, ਜਿਹਦੇ ਅੱਜ ਜਿਹੜੀ ਮਨਰੇਗਾ ਸਕੀਮ ਜਿਹੜੀ ਆ ਇੰਨੇ ਸਾਲਾਂ ਤੋਂ ਕਾਂਗਰਸ ਪਾਰਟੀ ਨੇ ਚਲਾਈ ਹੋਈ ਸੀ, ਅੱਜ ਉਹਦਾ ਇੱਕ ਪਹਿਲਾਂ ਤੇ ਨਾਂ ਬਦਲ ਰਹੇ ਆ ਔਰ ਕਰੋੜਾਂ ਰੁਪਈਆ ਖਰਚ ਕੇ ਉਹਦਾ ਨਾਂ ਬਦਲਿਆ ਔਰ ਨਾਲ ਇਹ ਵੀ ਕਰਤਾ ਕਿ 40% ਜਿਹੜਾ ਸੂਬੇ ਆ ਉਹ ਪਹਿਲਾਂ ਪੈਸੇ ਦੇਣਗੇ ਤੇ ਤਾਂ ਜਿਹੜੀ ਮਨਰੇਗਾ ਸਕੀਮ ਉੱਥੇ ਆਏਗੀ। ਜਿਵੇਂ ਪੰਜਾਬ ਆ, 4 ਲੱਖ ਦਾ ਕਰਜ਼ਾ ਜਿਹੜਾ ਆਲਰੇਡੀ ਸਾਡੇ ਪੰਜਾਬ ਸਰਕਾਰ ਦੇ ਸਿਰ ਤੇ ਆ ਤੇ 40% ਇਹਨਾਂ ਦੇ ਨਹੀਂ ਸਕਣਾ ਤੇ ਸਾਡੇ ਸੂਬੇ ਦੇ ਵਿੱਚ ਮਨਰੇਗਾ ਜਿਹੜੀ ਆ ਟੋਟਲੀ ਬੰਦ ਹੋਣ ਜਾ ਰਹੀ ਆ। ਔਰ ਗਰੀਬ ਲੋਕ ਜਿਨ੍ਹਾਂ ਦੇ ਚੁੱਲ੍ਹੇ ਹੀ ਮਨਰੇਗਾ ਦੀਆਂ ਦਿਹਾੜੀਆਂ ਤੋਂ ਚੱਲਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਇਹ ਜਿਹੜੀ ਦੀਵੇ ਆ ਉਹ ਬੁਝਾਉਣ ਜਾ ਰਹੀ ਆ ਸੈਂਟਰ ਸਰਕਾਰ, ਉਹਨਾਂ ਦੀ ਰੋਟੀ ਬੰਦ ਕਰਨ ਜਾ ਰਹੀ ਆ। ਔਰ ਉਹਦੇ ਨਾਲ ਨਾਲ ਜਿਹੜੇ ਪਿਛਲੇ 17 ਸਾਲਾਂ ਤੋਂ ਜਿਹੜੇ ਮਨਰੇਗਾ ਦੇ ਇਹਨਾਂ ਨੇ ਕੱਚੇ ਮੁਲਾਜ਼ਮ ਰੱਖੇ ਹੋਏ ਆ, ਉਹ ਕੱਚੇ ਮੁਲਾਜ਼ਮ 17 ਸਾਲਾਂ ਤੋਂ ਮਨਰੇਗਾ ਦੇ ਵਿੱਚ ਕੰਮ ਕਰ ਰਹੇ ਆ ਸਰਕਾਰ ਦੇ ਨਾਲ। ਜਿੱਥੇ ਮਨਰੇਗਾ ਬੰਦ ਹੋਊਗੀ, ਉਹਨਾਂ ਦਾ ਵੀ ਜਿਹੜਾ ਮੁਲਾਜ਼ਮਾਂ ਦਾ ਵੀ ਜਿਹੜਾ ਨੁਕਸਾਨ ਹੋਊਗਾ, ਜਿਹੜੇ 17 ਸਾਲਾਂ ਤੋਂ ਸਰਕਾਰ ਨਾਲ ਸੇਵਾ ਦੇ ਰਹੇ ਆ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਵੀ। ਸੋ ਇਸ ਕਰਕੇ ਜਿਹੜੀ ਸੈਂਟਰ ਸਰਕਾਰ ਆ, ਇਹਨੂੰ ਨੀਂਦ ਤੋਂ ਜਾਗਣਾ ਚਾਹੀਦਾ ਆ। ਨਾਂ ਬਦਲਣ ਨਾਲ ਕੁਝ ਨਹੀਂ ਹੁੰਦਾ ਕਿ ਤੁਸੀਂ ਗੁਰੂ ਮਹਾਰਾਜ ਦਾ ਨਾਂ ਰੱਖ ਲਓ, ਤੁਸੀਂ ਆਪਦੇ ਕਿਸੇ ਹੋਰ ਦਾ ਨਾਂ ਰੱਖ ਲਓ, ਨਾਂ ਬਦਲਣਾ ਨਹੀਂ ਕੁਝ ਹੋਣਾ। ਕੰਮ ਪ੍ਰੈਕਟੀਕਲੀ ਕੰਮ ਕਰਕੇ ਦੱਸੋ।
ਇਹ ਸਾਡੀ ਸਮੁੱਚੇ ਜ਼ਿਲ੍ਹੇ ਵੱਲੋਂ ਅੱਜ ਜਿਹੜੀ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ ਸੀਗਾ, ਇਹ ਸੈਂਟਰ ਸਰਕਾਰ ਦੇ ਖਿਲਾਫ ਅਸੀਂ ਜਿਹੜਾ ਧਰਨਾ ਲਾ ਰਹੇ ਹਾਂ। ਸਾਡੀ ਮੰਗ ਹੈ ਕਿ ਮਨਰੇਗਾ ਐਜ਼ it ਜਿਵੇਂ ਚੱਲਦੀ ਸੀ ਉਹਨੂੰ ਉੱਦਾਂ ਚਲਾਇਆ ਜਾਵੇ, ਉਹਦਾ ਨਾਂ ਵੀ ਨਾ ਬਦਲਿਆ ਜਾਵੇ ਔਰ ਮਨਰੇਗਾ ਜਿਹੜੀ ਜਿਵੇਂ ਪਿੱਛੋਂ ਕੰਮ ਚੱਲ ਰਿਹਾ ਸੀਗਾ, ਸਾਰੇ ਗਰੀਬਾਂ ਦੇ ਘਰ ਚੱਲ ਰਹੇ ਸੀ, ਉੱਦਾਂ ਹੀ ਚਲਾਏ ਜਾਣ। ਜਿਸ ਤਰੀਕੇ ਦੇ ਨਾਲ ਭਾਜਪਾ ਪਹਿਲਾਂ ਕਿਸਾਨੀ ਨੂੰ ਖਤਮ ਕੀਤਾ, ਹੁਣ ਮਜ਼ਦੂਰਾਂ ਤੱਕ ਵੀ ਪਹੁੰਚ ਗਏ, ਵਪਾਰੀ ਵੀ ਖਤਮ ਨੇ ਔਰ ਹੁਣ ਮਜ਼ਦੂਰਾਂ ਦੇ ਘਰਾਂ ਤੱਕ ਵੀ ਪਹੁੰਚ ਗਏ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਭਾਜਪਾ ਹਮੇਸ਼ਾ ਹੀ ਜਿੱਥੇ ਪੰਜਾਬ ਨਾਲ ਤੇ ਵਿਤਕਰਾ ਕਰਦੀ ਸੀ, ਹੁਣ ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਗਰੀਬਾਂ ਨੂੰ ਮਾਰਨ ਤੇ ਤੁਲੀ ਹੋਈ ਆ। ਆਲਰੇਡੀ ਅਡਾਨੀਆਂ ਅੰਬਾਨੀਆਂ ਨੂੰ ਸਾਰਾ ਕੁਝ ਅਸੀਂ ਵੇਚ ਚੁੱਕੇ ਆ, ਚਾਹੇ ਉਹ ਏਅਰਪੋਰਟਾਂ ਦੀ ਗੱਲ ਹੋਵੇ, ਚਾਹੇ ਉਹ ਏਅਰਲਾਈਨਾਂ ਦੀ ਗੱਲ ਹੋਵੇ, ਤੇ ਹੁਣ ਤੁਸੀਂ ਗਰੀਬਾਂ ਦੇ ਘਰਾਂ ਤੱਕ ਵੀ ਜਿਹੜਾ ਖਤਮ ਕਰਕੇ ਤੇ ਸਾਰਾ ਹੀ ਜਿਹੜਾ ਕੰਮ ਹੈ ਇਹ ਜਿਹੜੇ ਸਰਮਾਏਦਾਰਾਂ ਦੇ ਹੱਥਾਂ 'ਚ ਦੇਣਾ ਚਾਹੁੰਦੇ ਨੇ। ਸੋ ਇਸ ਕਰਕੇ ਬੜੀ ਮੰਦਭਾਗੀ ਗੱਲ ਆ ਕਿ ਜਿਹੜਾ ਮਨਰੇਗਾ ਨੂੰ ਇਹ ਖਤਮ ਕਰਨ ਜਾ ਰਹੇ ਆ। ਕਰਨ ਕਾਹਦਾ ਜਾ ਰਹੇ ਉਹਨਾਂ ਤੇ ਕਰਤਾ ਕਿ ਜਿੱਥੇ ਇੰਨੇ ਕਰੋੜਾਂ ਲੋਕ ਮਨਰੇਗਾ 'ਚ ਕੰਮ ਕਰਦੇ ਆ, ਮੇਰੇ ਕੋਲ 27 ਕਰੋੜ ਦੇ ਲਾਗੇ ਮੈਂ ਫਿਗਰ ਪੜ੍ਹ ਰਿਹਾ ਸੀਗਾ ਜਿਹੜੇ ਮਨਰੇਗਾ 'ਚ ਕੰਮ ਕਰਦੇ, ਔਰ ਮੈਂ 6 ਘੰਟੇ ਦੇ ਅੰਦਰ ਅੰਦਰ ਇਹਦੇ ਤੇ ਬਹਿਸ ਕਰਕੇ ਤੇ ਰਾਤ 12 ਵਜੇ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਇਹ ਬਿੱਲ ਜਿਹੜਾ ਪਾਸ ਕਰਤਾ ਆ। ਸੋ ਨਾਂ ਰੱਖਤਾ VBG Ram ji. ਸੋ ਇਸ ਕਰਕੇ ਹਰ ਗੱਲ ਦੇ ਵਿੱਚ ਰੱਬ ਦਾ ਨਾਂ ਲਿਆਉਣਾ, ਉਹਨੂੰ ਰਿਲੀਜੀਅਸ ਬੇਸਿਸ ਦੇ ਉੱਤੇ ਟੱਚ ਕਰਨਾ, ਧਾਰਮਿਕ ਤੌਰ ਤੇ ਨਾਂ ਨੂੰ ਲਿਆਉਣਾ, ਇਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਇਸ ਚੀਜ਼ 'ਚ ਸਕਸੈਸਫੁਲ ਹੋ ਗਏ ਵੀ ਲੋਕ ਲੱਗਦਾ ਕਿ ਇਹੀ ਪਾਰਟੀ ਇੱਕ ਹਿੰਦੂ ਧਰਮ ਦੀ ਰੱਖਿਆ ਕਰ ਸਕਦੀ ਆ। ਇਹ ਬਿਲਕੁਲ ਮਹਿਜ ਗਲਤ ਹੈ। ਮੈਂ ਆਪਣੇ ਗੁਰਦਾਸਪੁਰ ਦੀ ਗੱਲ ਕਰਾਂ, ਸਾਡਾ ਗੁਰਦਾਸਪੁਰ ਜਿਹੜਾ ਧਰਮਾਂ ਤੋਂ ਉੱਪਰ ਉੱਠ ਕੇ ਅਸੀਂ ਹਰ ਯਾਤਰਾ ਹਰ ਚੀਜ਼ ਦੇ ਵਿੱਚ ਅਸੀਂ ਇਕੱਠੇ ਡਿਸਟ੍ਰਿਕਟ ਲੈਵਲ ਤੇ ਮਨਾਉਂਦੇ ਆ। ਤਾਂ ਸਰ ਇਹਨਾਂ ਲੋਕਾਂ ਨੂੰ ਇਹ ਲੱਗਦਾ ਕਿ ਜੇ ਨਾਂ ਜੀ ਰਾਮ ਜੀ ਰੱਖਤਾ ਤੇ ਸ਼ਾਇਦ ਕੋਈ ਇਹਨਾਂ ਨੂੰ ਲੱਗੇਗਾ ਲੈ ਭਈ ਇਹਨਾਂ ਨਾਂ ਰੱਖਤਾ। ਸੋ ਜਿਹੜੀ ਪੜ੍ਹੇ ਲਿਖੇ ਲੋਕ ਨੇ, ਜਿਹੜੇ ਜਿਨ੍ਹਾਂ ਦੇ ਸਿਰ ਤੇ ਸਾਡੇ ਇਕਨੋਮਿਕਲੀ ਸਾਰੇ ਸਾਡੇ ਮੁਲਕ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਉਹ ਲੋਕਾਂ ਨੂੰ ਨਾਂ ਬਦਲਣ ਨਾਲ ਕੁਝ ਫਰਕ ਨਹੀਂ ਪੈਂਦਾ ਸਾਡੇ ਮੁਲਕ ਨੂੰ। ਤੁਸੀਂ ਕੰਮ ਕਰਕੇ ਪ੍ਰੈਕਟੀਕਲੀ ਦਿਖਾਓ, ਕੰਮ ਕਰਨ ਦੇ ਨਾਲ ਹੀ ਲੋਕਾਂ ਨੇ ਸਮਝਣਾ। ਹੁਣ ਨਾਂ ਬਦਲਣ ਵਾਲਾ ਸਮਾਂ ਨਿਕਲ ਗਿਆ। ਸੋ ਇਸ ਕਰਕੇ ਅਸੀਂ ਇਸ ਗੱਲ ਦਾ ਪੂਰਨ ਵਿਰੋਧ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਮਨਰੇਗਾ ਨੂੰ ਖਤਮ ਕੀਤਾ ਆ ਉਹਨੂੰ ਬਹਾਲ ਕੀਤਾ ਜਾਵੇ ਔਰ ਇਹ ਜਿਹੜਾ 40% ਵਾਲਾ ਕੰਮ ਇਹਨਾਂ ਨੇ ਲਾਗੂ ਕਰ ਦਿੱਤਾ ਉਹਨੂੰ ਖਤਮ ਕਰਕੇ ਐਜ਼ it is he MNREGA ਨੂੰ ਚਲਾਇਆ ਜਾਵੇ, ਗਰੀਬਾਂ ਦੀ ਰੋਟੀ ਨੂੰ ਜਿਹੜੀ ਲੱਤ ਨਾ ਮਾਰੀ ਜਾਏ, ਨਹੀਂ ਤੇ ਇਹਦੇ ਨਤੀਜੇ ਜਿਹੜੇ ਆ ਸੈਂਟਰ ਸਰਕਾਰ ਨੂੰ ਬਹੁਤ ਬੁਰੀ ਤਰ੍ਹਾਂ ਭੁਗਤਣੇ ਪੈਣਗੇ।
ਆਮ ਆਦਮੀ ਪਾਰਟੀ ਦਾ ਕਹਿਣਾ ਕਿ ਚੋਣਾਂ 'ਚ ਕੋਈ ਵੀ ਧੱਕਾ ਨਹੀਂ ਹੋਇਆ, ਲੋਕਾਂ ਨੇ ਸਾਨੂੰ ਜਿਤਾ ਕੇ ਤੇ 27 ਦਾ ਰਸਤਾ ਸਾਫ਼ ਕੀਤਾ।
ਇਹ ਤੁਹਾਨੂੰ ਲੱਗਦਾ? ਤੁਸੀਂ ਸਾਰੇ ਪੱਤਰਕਾਰ ਮੈਨੂੰ ਪੂਰਾ ਦਿਨ ਫੋਨ ਕਰਦੇ ਰਹੇ ਹੋ ਅੰਦਰੋਂ, ਪਾੜਾ ਸਾਹਿਬ ਤੁਹਾਡੇ ਨਾਲ ਧੱਕਾ ਹੋ ਗਿਆ, ਛੇਤੀ ਆਓ। ਤੇ ਮੈਂ ਅੱਗੋਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਮੈਂ ਹੁਣ ਇੱਟ ਮਾਰਦਾ ਅਫਸਰਾਂ ਜੀ, ਲਾ ਲਈ ਲੋਈ ਤੇ ਕੀ ਕਰੂਗਾ ਕੋਈ, ਤੇ ਜੋ ਸ਼ਰਮੀ ਲਾ ਲਈ ਸੀ ਇਹਨਾਂ ਨੇ। ਸੋ ਇਸ ਕਰਕੇ ਰਿਜ਼ਲਟ ਵੇਖਿਆ, ਜਿਹੜੇ ਕਹਿੰਦੇ ਪਾੜੇ ਦੀ ਮੰਜੀ ਠੋਕਣੀ ਆ। ਵੇਖੋ, ਮੈਂ ਇਹੋ ਜਿਹੇ ਸ਼ਬਦ ਬੋਲਣ 'ਚ ਵਿਸ਼ਵਾਸ ਨਹੀਂ ਰੱਖਦਾ। ਔਰ ਜਦੋਂ ਆ ਪਿੱਛੇ ਐਮਸੀ ਇਲੈਕਸ਼ਨ ਇਹੋ ਵਾਰਡ ਸੀ ਜਿੱਥੇ ਖੜੇ ਆ, ਇਹ ਕਿਹਦੀ ਵਾਰਡ ਸੀ? ਕਿ ਬਹਿਲ ਸਾਹਿਬ ਦੀ ਆਪਣੀ ਵਾਰਡ ਸੀ। ਤੇ ਫਿਰ ਇਹਦਾ ਮਤਲਬ ਜੇ ਤੁਸੀਂ ਅੱਜ ਮੇਰੀ ਤੇ ਮੈਂ ਤੇ ਮੰਜੀ ਤੁਹਾਡੀ ਤਿੰਨ ਚਾਰ ਵਾਰੀ ਠੋਕੀ ਆ, ਮੈਂ ਤੇ ਚੂਲਾਂ ਵੀ ਲਾਈਆਂ ਤੁਹਾਡੀਆਂ 22 ਦੇ ਵਿੱਚ, ਕਿੱਥੋਂ ਉੱਥੋਂ ਆਪਣੇ ਪੰਜਾਬ ਤੋਂ 92 ਜਿੱਤ ਗਏ ਤੇ ਇੱਥੋਂ ਤੁਸੀਂ ਫੇਰ ਨਹੀਂ ਜਿੱਤ ਸਕੇ। ਸੋ ਇਸ ਕਰਕੇ ਮਾਣ ਮੂਣ ਮੈਂ ਮਾਣ ਨਹੀਂ ਕਰਦਾ, ਮੇਰੇ ਲੋਕਾਂ ਨੇ ਚੂਲਾਂ ਲਾਈਆਂ ਇਹਨਾਂ ਦੀਆਂ। ਮੇਰੇ ਲੋਕਾਂ ਨੇ ਐਮਪੀ ਦੇ ਵਿੱਚ ਇਹ ਦੋਨੋਂ ਭਰਾ ਇਕੱਠੇ ਹੋ ਗਏ ਸੀਗੇ, ਸਮਝ ਗਏ ਨਾ ਕਿਹੜਾ ਇਹਨਾਂ ਦਾ ਭਰਾ, ਕਿਉਂਕਿ ਉਹ ਤੇ ਹੁਣ ਪਾਣੀ 'ਚ ਹੀ ਬਹਿ ਗਿਆ। ਅਕਾਲੀ ਦਲ ਇੱਥੇ ਇੰਨਾ ਕੁ ਮਜ਼ਬੂਤ ਕਰਤਾ ਕਿ ਮਤਲਬ ਗੱਲ ਹੀ ਕੋਈ ਨਹੀਂ, ਦੋ ਦੋ ਵੋਟਾਂ ਨਿਕਲ ਰਹੀਆਂ ਬੂਥਾਂ ਤੋਂ। ਇਹ ਮੈਂ ਤਾਂ ਨਹੀਂ ਕਹਿ ਰਿਹਾ, ਹੁਣ ਰਿਕਾਰਡ ਆ, ਪਿੰਡਾਂ ਦੇ ਵਿੱਚੋਂ 2 ਵੋਟਾਂ, 3 ਵੋਟਾਂ, 5, 6, 8, 9। ਸੋ ਇਸ ਕਰਕੇ ਅਕਾਲੀ ਦਲ ਪਹਿਲਾ ਧੰਨਵਾਦ ਤੇ ਬਹਿਲ ਸਾਹਿਬ ਕਰਨ ਅਕਾਲੀ ਦਲ ਦਾ, ਜਿਨ੍ਹਾਂ ਨੇ ਇਹਨਾਂ ਨੂੰ ਪੂਰਨ ਸਮਰਥਨ ਦੇ ਕੇ ਤੇ ਵੋਟਾਂ ਪਾਈਆਂ। ਦੂਜਾ ਧੰਨਵਾਦ, ਇਹ ਐਰਕਾਂ ਦੀ ਗੱਲ ਨਹੀਂ, ਐਮਪੀ 'ਚ ਵੀ ਇਦਾਂ ਹੋਇਆ, ਐਰਕਾ ਵੀ ਇਦਾਂ ਹੋਇਆ, ਤੇ ਮੈਨੂੰ ਪਰ ਇਹਦੇ 'ਚ ਕੋਈ ਇਤਰਾਜ਼ ਨਹੀਂ ਆ ਬਾਈ, ਇਹ ਤੇ ਮਰਜ਼ੀ ਹੈ ਕਿਸੇ ਦੀ, ਜੇ ਆਪਣੇ ਆਪ ਨੂੰ ਕੋਈ ਖਤਮ ਕਰਕੇ ਕਿਸੇ ਨੂੰ ਜਿੰਦਾ ਕਰਨਾ ਚਾਹੁੰਦਾ ਤੇ ਪਾੜਾ ਥੋੜਾ ਡੱਕ ਸਕਦਾ। ਸੋ ਇਸ ਕਰਕੇ ਪਹਿਲਾਂ ਇਹ ਕੀਤਾ, ਫਿਰ ਇਹਨਾਂ ਨੇ ਡੱਬਿਆਂ 'ਚ ਵੋਟਾਂ ਪਵਾਈਆਂ। ਮੈਂ ਤੇ ਪ੍ਰੈਸ ਕਾਨਫਰੰਸ ਵੀ ਨਹੀਂ ਕਰਨੀ ਚਾਹੁੰਦਾ, ਤੁਸੀਂ ਹੁਣ ਸਵਾਲ ਪੁੱਛ ਲਿਆ, ਮੈਂ ਜਵਾਬ ਦੇ ਰਿਹਾ, ਕਿਉਂਕਿ ਮੈਨੂੰ ਰੋਣ ਦੀ ਆਦਤ ਨਹੀਂ। ਠੀਕ ਆ ਬਈ, ਮੈਂ ਇਸ ਗੱਲ ਦਾ ਆਪਣੇ ਚਾਹੀਏ ਦੇ ਵਿੱਚ ਤੁਸੀਂ ਦੇਖਿਆ ਮੈਂ ਤੇ ਨਹੀਂ ਫੜਿਆ, ਇਹਨਾਂ ਦੇ ਮੁਲਾਜ਼ਮਾਂ ਨੇ ਰੌਲਾ ਪਾਇਆ, ਵੋਟਾਂ ਪਾਉਂਦਿਆਂ ਫੜ ਲਿਆ, ਤੇ ਜੇ ਇੱਕ 'ਚ ਫੜਿਆ ਤੇ ਤੁਸੀਂ ਸਮਝੋ ਬਾਕੀਆਂ 'ਚ ਕੀ ਬਣਿਆ ਹੋਊਗਾ। ਫਿਰ ਕੈਂਸਲੇਸ਼ਨ ਕਿੰਨੀ ਹੋਈ ਆ? ਤਿੱਬੜ ਜ਼ੋਨ ਦੇ ਵਿੱਚ ਜਿਹੜੀ ਮੇਰੀ ਕੈਂਡੀਡੇਟ ਸੀਗੀ ਉਹ 1047 ਵੋਟਾਂ ਕੈਂਸਲ ਕੀਤੀਆਂ ਤੇ 210 ਨਾਲ ਉਹਨੂੰ ਜੇਤੂ ਕਰਾਰ ਦੇ ਦਿੱਤਾ। ਸੋ ਮੈਂ ਰੋਂਦਾ ਨਹੀਂ, ਮੈਂ welcome ਕਰਦਾ ਇੱਕ ਇਹਨਾਂ ਦਾ ARO ਆ ਸ਼ਰਨ, ਇੱਕ ਇਹਨਾਂ ਦੇ ਜਿਹੜੇ ਅਫਸਰ ਆ, ਫਿਰ ਜਿਨ੍ਹਾਂ ਨੇ ਜੋ ਕੀਤਾ। ਮੈਨੂੰ ਖੁਸ਼ੀ ਆ ਕਿ ਬਰਿੰਦਰਮੀਤ ਸਿੰਘ ਪਾੜੇ ਦੇ ਗਾੜੀ ਐਦਾਂ ਕੋਈ ਜੁਰਤ ਰੱਖਦੇ ਆ ਤੇ ਅੜਨ ਵਾਲੇ ਆ। ਜਦੋਂ ਸਾਡਾ ਸਮਾਂ ਆਊਗਾ, ਮੈਂ ਅੱਜ ਰੋ ਕੇ ਤੇ ਦੱਸਣਾ ਨਹੀਂ ਵੀ ਹਾਏ ਓਏ ਧੱਕਾ ਹੋ ਗਿਆ। ਧੱਕਾ welcome ਆ, ਦੋਵੇਂ ਹੱਥ ਜੋੜ ਕੇ welcome ਕਰਦਾ।
ਅਕਾਲੀ ਦਲ ਦੀ ਗੱਲ ਕੀਤੀ, ਵੀਡੀਓ ਬੜੀ ਵਾਇਰਲ ਹੁੰਦੀ, ਕਹਿੰਦੇ ਡਾਇਨਾਸੌਰ ਵੀ ਆ ਗਏ ਤੇ ਸੁਖਬੀਰ ਬਾਦਲ ਵੀ ਆਏ ਨੇ।
ਦੇਖੋ, ਪੈਸੇ ਦੇ ਕੇ ਜਿੰਨਾ ਮਰਜ਼ੀ ਡਾਇਨਾਸੌਰ ਲਿਆ, ਅੱਜ ਡਾਇਨਾਸੌਰ ਆ ਸਕਦੇ ਆ, ਜੇ ਡਾਇਨਾਸੌਰ ਹੀ ਨਹੀਂ ਆ ਸਕਦੇ ਅਕਾਲੀ ਕਿੱਥੋਂ ਆ ਜਾਣੇ ਆ? ਸੋ ਇਸ ਕਰਕੇ ਇਹ ਗੱਲ ਖਤਮ ਕਰ, ਐਦਾਂ ਹੀ ਆਉਣੇ ਨਾ ਅਕਾਲੀ ਦਲ, ਦੋ ਦੋ ਵੋਟਾਂ ਪਿੰਡਾਂ ਚੋਂ ਨਿਕਲਣੀਆਂ, ਅਕਾਲੀ ਦਲ ਆ ਗਏ। ਜੇ ਇੱਕ ਚੰਕ ਦੇ ਵਿੱਚੋਂ ਕਿਤੇ 4 ਸੀਟਾਂ ਜਿੱਤ ਗਏ ਆ ਤੇ ਹੁਣ ਇਹਦਾ ਮਤਲਬ ਕਿ ਅਕਾਲੀ ਦਲ ਆਜੂ ਇੱਥੇ? ਕੀ ਇੱਥੇ ਗੁਰਦਾਸਪੁਰ ਅਕਾਲੀ ਦਲ ਕਿੱਥੇ ਚਲ ਗਿਆ ਦੱਸੋ ਨਾ? ਗੁਰਦਾਸਪੁਰ ਦੇ ਵਿੱਚ ਦੋ ਦੋ ਚਾਰ ਚਾਰ ਵੋਟਾਂ ਪਿੰਡ ਚੋਂ ਨਿਕਲ ਰਹੀਆਂ, ਔਰ ਉਹਨਾਂ ਪਿੰਡਾਂ ਜਿਹੜੇ ਅਕਾਲੀ ਪਿੰਡ ਨੇ, ਤੇ ਫਿਰ ਡਾਇਨਾਸੌਰ ਕਿੱਥੋਂ ਆਉਣਗੇ ਇੱਥੇ? ਤੇ ਪਹਿਲੇ ਜੇ ਐਦਾਂ ਦੇ ਬੰਦੇ ਰਹੇ ਤੇ ਡਾਇਨਾਸੌਰ ਦਾ ਤੇ ਪਤਾ ਨਹੀਂ, ਜਿਹੜਾ ਰਹਿੰਦਾ ਖੁੰਦਾ ਹੁੰਜਾ ਕੰਮ ਉਹ ਵੀ ਫਿਰ ਜਾਣਾ ਵਾ। ਸੋ ਇਸ ਕਰਕੇ ਮੇਰਾ ਓਪਨ ਚੈਲੰਜ ਆ, 2027 ਚ ਅਸਲੀ ਮੈਚ ਖੇਡਣ ਦਾ ਮਜ਼ਾ ਆਉਣਾ ਆ, ਤੇ ਮੰਜੀ ਕੌਣ ਕਿਹਦੀ ਠੋਕੂਗਾ ਇਹ ਤੇ ਪ੍ਰਮਾਤਮਾ ਜਾਣਦਾ ਆ। ਹੰਕਾਰ ਨਾ ਰੱਬ ਲਿਆਵੇ। ਮੰਜੀ 3-4 ਵਾਰੀ ਮੇਰੇ ਗੁਰਦਾਸਪੁਰ ਦੇ ਲੋਕਾਂ ਨੇ ਇਹਨਾਂ ਦੀ ਠੋਕੀ ਆ, ਤੇ ਜਿਹੜੀ ਆ 27 ਆਉਣੀ ਆ ਉਹਦੇ 'ਚ ਚੂਲਾਂ ਲਾ ਦਿਆਂਗੇ ਅਰਕਾਂ, ਜਿਹੜੀ ਰਹਿ ਗਈ ਨਾ ਮਾੜੀ ਮੋਟੀ ਚੀਂ ਪੀ ਮੰਜੀ ਦੀ ਆਵਾਜ਼ ਆਉਂਦੀ ਆ, ਇੱਕ ਉਹ ਵੀ ਹਟਾ ਲਾ ਦਿਆਂਗਾ ਇਹਨਾਂ ਦੀ।